ਮੇਰਾ ਭਰਾ ਨਹੀਂ ਜੋ ਲੱਭਣਾ ਲੱਗਾ। ਮੇਰੇ ਬੱਚੇ ਨੂੰ ਨਜਾਇਜ਼ ਹੀ ਮਰਾਤਾ ਇਹਨਾਂ ਨੇ ਨਾਲ ਖੜ ਕੇ। ਹਾਏ ਰੱਬਾ, ਮੈਂ ਕਿੱਥੋਂ ਲਊਂ ਬੱਚਾ? ਮੇਰੇ ਵੀਰ ਨੂੰ ਇਹਨਾਂ ਨੇ ਕੱਲੇ ਨੂੰ ਮਰਵਾਇਆ, ਆਪ ਸਾਰੇ ਭੱਜ ਆਏ ਆ। ਰਸਤੇ ਚੋਂ ਲਿਆ ਮੇਰੇ ਪੁੱਤ ਨੂੰ, ਮੈਂ ਤੇ ਘਰੇ ਉਡੀਕਦੀ ਰਹਿ ਗਈ। ਮੈਨੂੰ ਉਦੋਂ ਪਤਾ ਲੱਗਾ ਜਦੋਂ ਮਾਰ ਹੀ ਦਿੱਤਾ ਏ।
ਛੇੜਛਾੜ ਦੀ ਗੱਲ ਹੁੰਦੀ ਪਈ ਸੀ, ਉਹ ਕਿਹਦੀ ਕਿਹਨਾਂ ਦੀਆਂ ਭੈਣਾਂ ਸੀ ਜਿਨ੍ਹਾਂ ਨੇ ਛੇੜਛਾੜ?
ਸਾਡੀਆਂ ਭੈਣਾਂ ਦੀਆਂ ਭੈਣਾਂ ਰੋਂਦੀਆਂ, ਲੋਕਾਂ ਦੀਆਂ ਵੀ ਰੋਣ, ਉਹਨਾਂ ਦੀਆਂ ਵੀ ਰੋਣ, ਉਹਨਾਂ ਦੀਆਂ ਵੀ ਰੋਣ। ਮੇਰਾ ਪੁੱਤ ਨਜਾਇਜ਼ ਹੀ ਇੰਨਾ ਖੜ ਕੇ ਮਾਰਤਾ ਜੋ। ਸਾਨੂੰ ਨਹੀਂ ਪਤਾ ਸਾਡੇ ਨਾਲ ਇਹ ਘਟਨਾ ਵਾਪਰਨੀ ਆ। ਮੇਰੇ ਤਿੰਨ ਬੱਚੇ ਅੱਗੇ ਵੀ ਮਰੇ, ਹਾਏ ਰੱਬਾ।
ਅਸੀਂ ਪਰਿਵਾਰ ਕੋ ਪੂਰੀ ਗੱਲ ਪੁੱਛਾਂਗੇ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ, ਟੀਵੀ ਚੈਨਲਾਂ ਦੇ ਉੱਤੇ ਲਗਾਤਾਰ ਗੱਲਬਾਤ ਹਰ ਕੋਈ ਕਰਦਾ ਨਜ਼ਰ ਆ ਰਿਹਾ ਕਮੈਂਟਾਂ ਦੇ ਵਿੱਚ ਕਿ ਕੀ ਹੋਇਆ ਕੀ ਸੀ, ਮਾਮਲਾ ਕੀ ਹੋਇਆ ਸੀ, ਇਸ ਨੌਜਵਾਨ ਦਾ ਘਰ ਕਿੱਥੇ ਹੈ, ਇਹ ਨੌਜਵਾਨ ਕਿਹੜੇ ਹਾਲਾਤਾਂ ਦੇ ਵਿੱਚ ਰਹਿੰਦਾ ਹੈ। ਤਾਂ ਆਪਣਾ ਫਰਜ਼ ਸਮਝਦਿਆਂ ਹੋਇਆਂ ਅੱਜ ਅਸੀਂ ਝਬਾਲ ਇਲਾਕੇ ਦੇ ਸੁਰ ਸਿੰਘ ਪਿੰਡ ਦੇ ਵਿੱਚ ਪਹੁੰਚੇ ਹਾਂ। ਪਰਿਵਾਰ ਦੇ ਨਾਲ ਗੱਲਬਾਤ ਜ਼ਰੂਰ ਸਾਂਝੀ ਕਰਦੇ ਹਾਂ ਤਾਂ ਪੂਰੀ ਸੱਚਾਈ ਤੁਹਾਡੇ ਸਾਹਮਣੇ ਰੱਖਦੇ ਹਾਂ ਕਿ ਹੋਇਆ ਕੀ ਸੀ, ਕਿਸ ਤਰੀਕੇ ਨਾਲ ਘਟਨਾ ਵਾਪਰੀ ਹੈ, ਕਿਹਦੇ ਕੋਲ ਮਾਫੀ ਮੰਗਾਈ ਗਈ ਸੀ, ਕਦੋਂ ਮਾਫੀ ਮੰਗਾਈ ਗਈ ਸੀ। ਅਸੀਂ ਸਾਰੀ ਗੱਲਬਾਤ ਸਾਂਝੀ ਕਰ ਦਾਂਗੇ। ਉਹਨਾਂ ਦੇ ਬੇਟਾ ਜਿਹੜਾ ਜਿਨ੍ਹਾਂ ਦਾ ਬੇਟਾ ਵਾ, ਉਹਨਾਂ ਦੀ ਮਾਤਾ ਜੀ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਸਾਂਝੀ ਕਰਦੇ ਹਾਂ। ਮਾਤਾ ਜੀ, ਸਤਿ ਸ਼੍ਰੀ ਅਕਾਲ। ਮਾਤਾ ਜੀ, ਘਾਟਾ ਪੂਰਾ ਨਹੀਂ ਹੋ ਸਕਦਾ, ਇਹ ਸ਼ੱਕ ਕਦੀ ਵੀ ਨਹੀਂ ਦੂਰ ਹੋਣਾ ਕਿ ਘਾਟਾ ਕਦੀ ਪੂਰਾ ਹੋ ਜਾਏ, ਘੱਟ ਇਸ ਨੌਜਵਾਨ ਦਾ ਪੂਰਾ ਨਹੀਂ ਹੋ ਸਕਦਾ। ਪਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਚੰਦ ਗੱਲਾਂ ਕਹੋ, ਦੱਸੋ ਤੇ ਤਾਂ ਜੋ ਅਸੀਂ ਉਹਨਾਂ ਦੋਸ਼ੀਆਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਤੇ ਭੇਜ ਸਕੀਏ। ਨਾਮ ਕੀ ਤੁਹਾਡਾ?
ਸੁਖਵਿੰਦਰ।
ਸਤਵਿੰਦਰ ਜੀ, ਕੀ ਹੋਇਆ ਕੀ ਸੀ, ਦੱਸੋ ਮੈਨੂੰ।
ਮੈਨੂੰ ਤੇ ਭਾਜੀ ਪਤਾ ਨਹੀਂ ਲੱਗਾ, ਮੇਰੇ ਪੁੱਤ ਨੂੰ ਘਰੋਂ ਹੀ ਲੈ ਗਏ ਆ ਕੇ 12:30 ਵਜੇ।
ਕੌਣ ਲੈ ਕੇ ਗਿਆ?
ਹਾਏ।
ਨਹੀਂ, ਕੌਣ ਲੈ ਕੇ ਕੌਣ ਗਿਆ ਸੀ?
ਇੱਥੋਂ ਚੰਗੇ ਭਲੇ ਘਰੋਂ ਗਏ ਆ, ਰਾਹ ਚੋਂ ਹੀ ਕਿਸੇ ਨੇ ਲੈ ਲਿਆ ਨਾਲ।
ਹਾਂ ਹਾਂ ਅੱਛਾ, ਰਸਤੇ ਵਿੱਚ ਲੈ ਲਿਆ।
ਰਸਤੇ ਚੋਂ ਲੈ ਲਿਆ ਮੇਰੇ ਪੁੱਤ ਨੂੰ, ਮੈਂ ਤੇ ਘਰੇ ਉਡੀਕਦੀ ਰਹਿ ਗਈ।
ਹੂੰ
ਮੈਨੂੰ ਉਦੋਂ ਪਤਾ ਲੱਗਾ ਜਦੋਂ ਮਾਰ ਹੀ ਦਿੱਤਾ ਏ।
ਹੂੰ ਹੂੰ ਹੂੰ।
ਹਾਏ, ਮੇਰੇ ਪੁੱਤ ਦਾ ਕਿਸੇ ਨਾਲ ਭਾਜੀ ਵੈਰ ਵਿਰੋਧ ਵੀ ਨਹੀਂ ਸੀ।
ਕੋਈ ਛੇੜਛਾੜ ਦੀ ਗੱਲ ਹੁੰਦੀ ਪਈ ਸੀ, ਉਹ ਕਿਹਦੀ ਕਿਹਨਾਂ ਦੀਆਂ ਭੈਣਾਂ ਸੀ ਜਿਨ੍ਹਾਂ ਨੇ ਛੇੜਛਾੜ ਹੁੰਦੀ ਸੀ?
ਛੇੜ ਛਾੜ ਜੀ ਪੁੱਤ, ਮੇਰੇ ਪੁੱਤ ਨੀ ਕੋਈ ਕੀਤੀ, ਉਹ ਜਿਹੜੇ ਮੁੰਡੇ ਨੇ ਖੜਿਆ ਉਹਨਾਂ ਦੀ ਕੋਈ ਗੱਲ ਸੀ।
ਤੇ ਇਹ ਨਜਾਇਜ਼ ਹੀ ਇਹਦੀ ਮੌਤ ਹੋ ਗਈ?
ਮੇਰੇ ਬੱਚੇ ਨੂੰ ਨਜਾਇਜ਼ ਹੀ ਮਰਾਤਾ ਇਹਨਾਂ ਨੇ ਨਾਲ ਖੜ ਕੇ।
ਹੂੰ।
ਹਾਏ ਰੱਬਾ, ਮੈਂ ਕਿੱਥੋਂ ਲਊਂ ਬੱਚਾ?
ਹਾਂਜੀ, ਪਹਿਲਾਂ ਬੇਟਾ ਕਹਿੰਦਾ ਹੁੰਦਾ ਸੀ ਕਿ ਮੈਨੂੰ ਕੋਈ ਧਮਕੀਆਂ ਦਿੰਦਾ ਪਿਆ, ਕੋਈ ਰੰਜਿਸ਼, ਕੋਈ ਇਸ ਤਰ੍ਹਾਂ ਦੀ ਕੋਈ ਕਦੀ ਗੱਲ ਕੀਤੀ? ਮਾਂ ਦੇ ਨਾਲ ਗੱਲ ਕਰ ਲੈਂਦਾ ਹੁੰਦਾ ਪੁੱਤ?
ਮੇਰੇ ਨਾਲ ਨੀ ਪੁੱਤ ਕੋਈ ਗੱਲ ਉਹਨੇ ਕੀਤੀ।
ਮੈਂ ਤੇ ਇੱਥੋਂ ਤੁਰਦੇ ਨੂੰ ਵੀ ਪੁੱਛਿਆ, ਮੈਂ ਕਿੱਥੇ ਚੱਲਿਆ? ਆਂਦਾ ਮੰਮੀ ਮੈਂ ਆਇਆ ਤੇ ਗਿਆ।
ਕਿੱਥੇ ਜਾਣ ਨੂੰ ਕਹਿ ਕੇ ਗਿਆ ਸੀ?
ਤੇ ਆਂਦਾ ਸੀ ਮੈਂ ਇੱਥੇ ਹੀ ਆ।
ਮੈਂ ਇਸ ਤਰ੍ਹਾਂ ਹੀ ਬਸ।
ਮੈਂ ਕਿਹਾ ਚੱਲ ਬਾਜ਼ਾਰ ਨੂੰ ਗਿਆ, ਉਹ ਆ ਜਾਊਗਾ।
ਕੰਮ ਕੀ ਕਰਦਾ ਸੀ ਪੁੱਤ?
ਤੇ ਕੰਮ ਤੇ ਭਾਜੀ ਕੰਪਨੀ 'ਚ ਵਜੇ ਥੋੜੇ ਦਿਨ ਹੀ ਹੋ ਗਏ ਆਇਆ ਸੀ।
ਹਾਂਜੀ, ਘਰ ਦੇ ਹਾਲਾਤ ਮੈਂ ਦੇਖਿਆ ਕਿ ਬਹੁਤ ਮਾੜੇ ਨੇ। ਪੁੱਤ ਦੇ ਸਿਰ ਤੇ ਸਭ ਕੁਝ ਹੁੰਦਾ ਕਿ ਪੁੱਤ ਨੇ ਕਿਸ ਤਰ੍ਹਾਂ ਹਾਲਾਤ ਸਹੀ ਕਰਨੇ।
ਮੇਰਾ ਤੇ ਆਦਮੀ ਵੀ ਨਹੀਂ ਹੈਗਾ, ਮੈਂ ਬੱਚਿਆਂ ਦੇ ਸਿਰ ਤੇ ਵੀਰ ਤੁਰੀ ਫਿਰਦੀ ਹਾਂ ਆਪਦਿਆਂ ਦੇ। ਮੈਨੂੰ ਉਹ ਵੀ ਧੋਖਾ ਦੇ ਗਿਆ, ਮੈਂ ਕਿੱਧਰ ਨੂੰ ਜਾਣਾ ਏ।
ਕਹਿੰਦੇ ਦੋ ਬੇਟਿਆਂ ਦੀ ਪਹਿਲੇ ਵੀ ਮੌਤ ਹੋਈ ਸੀ ਤੁਹਾਡੇ?
ਹਾਂਜੀ ਵੀਰ, ਮੇਰੇ ਤਿੰਨ ਬੱਚੇ ਅੱਗੇ ਵੀ ਮਰੇ। ਹਾਏ ਰੱਬਾ, ਹਾਏ।
ਸਭ ਕੁਝ ਖੋਈ ਜਾਂਦਾ ਰੱਬ ਹੌਲੀ ਹੌਲੀ ਕਰਕੇ।
ਸਾਰਾ ਕੁਛ ਹੀ ਮੇਰੇ ਨਾਲ ਰਹੀ ਜਾਂਦਾ ਵਾ। ਮੇਰਾ ਪੁੱਤ ਨਜਾਇਜ਼ ਹੀ ਇੰਨਾ ਖੜਕੇ ਮਾਰਤਾ ਜੋ।
ਬਿਲਕੁਲ, ਇਹ ਦੁਖਿਆਰੀ ਮਾਂ ਵਾ। ਭੈਣ ਜੀ, ਇਹ ਮਾਂ ਕੀ ਇਨਸਾਫ ਚਾਹੁੰਦੀ ਹੁਣ?
ਮੈਂ ਇਨਸਾਫ ਲੈਣਾ ਚਾਹੁੰਦੀ ਆਪਦੇ ਬੱਚੇ ਦਾ। ਉਹਨਾਂ ਨੂੰ ਕਿਤੇ ਉਤਰਾ ਹੀ ਸਜ਼ਾ ਹੋਵੇ ਜਿਸ ਤਰ੍ਹਾਂ ਮੇਰਾ ਨਾ ਮਾਰਿਆ। ਏ ਏ ਮੈਨੂੰ ਇਨਸਾਫ ਦੇ ਦਿਓ।
ਬਿਲਕੁਲ, ਕਿਤੇ ਨਾ ਕਿਤੇ ਦੇਖੋ ਸਭ ਦੀਆਂ ਅੱਖਾਂ ਨਮ ਨੇ, ਹਰ ਕੋਈ ਕਿਤੇ ਨਾ ਕਿਤੇ ਰੋਂਦਾ ਵਿਕਲਾਉਂਦਾ ਪਿਆ। ਫਿਲਹਾਲ ਤੁਸੀਂ ਭੈਣਾਂ ਜੀ ਉਹਨਾਂ ਦੀਆਂ? ਹਾਂਜੀ, ਤੁਸੀਂ ਕੌਣ ਜੀ?
ਇਨਸਾਫ ਦੇ ਦਿਓ ਮੇਰੇ ਬੱਚੇ ਦਾ।
ਭੈਣਾਂ ਜੇ?
ਹਾਂਜੀ।
ਭੈਣ ਨੂੰ ਸਭ ਤੋਂ ਜ਼ਿਆਦਾ ਮਾਣ ਹੁੰਦਾ ਕਿ ਭਰਾ ਬੈਠਾ ਮੇਰਾ, ਤੇ ਕਿਸ ਤਰ੍ਹਾਂ ਦੇਖਦੇ ਹੋ?
ਹਾਏ, ਮੈਨੂੰ ਨਹੀਂ ਵੀਰ ਪਤਾ, ਮੈਂ ਤੇ ਅਜੇ ਕੱਲ੍ਹ ਇੱਥੇ ਆਈ ਆ, ਮੇਰੇ ਆਉਂਦਿਆਂ ਨੂੰ ਘਰੇ ਨਹੀਂ ਹੈਗਾ। ਹਾਏ, ਮੈਂ ਮੰਮੀ ਨੂੰ ਆਉਂਦਿਆਂ ਪੁੱਛਿਆ ਵੀਰ ਕਿੱਥੇ ਆ, ਆਂਦੀ ਆ ਜਾਂਦਾ ਵਾ, ਸਾਨੂੰ ਨਹੀਂ ਪਤਾ ਸਾਡੇ ਨਾਲ ਇਹ ਘਟਨਾ ਵਾਪਰਨੀ ਆ। ਮੇਰੇ ਵੀਰ ਨੂੰ ਇਹਨਾਂ ਨੇ ਇਕੱਲੇ ਨੂੰ ਮਰਵਾਇਆ, ਆਪ ਸਾਰੇ ਭੱਜ ਆਏ ਆ। ਹਾਏ, ਉਹਨੂੰ ਇਕੱਲੇ ਨੂੰ ਘੇਰਾ ਪਵਾਇਆ ਨਾ।
ਇੱਕ ਭੈਣ ਕੀ ਮੰਗ ਕਰਦੀ ਆ ਹੁਣ?
ਸਾਨੂੰ ਇਨਸਾਫ ਚਾਹੀਦਾ ਏ, ਜਿਸ ਤਰ੍ਹਾਂ ਸਾਡਾ ਵੀਰ ਖੋਇਆ ਇਹਨਾਂ। ਹਾਏ, ਇਹਨਾਂ ਧੋਖਾ ਕੀਤਾ ਉਹਦੇ ਨਾਲ, ਉਹਨੂੰ ਇਕੱਲੇ ਨੂੰ ਛੱਡ ਆਏ ਉੱਥੇ, ਆਪ ਭੱਜ ਆਏ ਆ। ਹਾਏ ਹਾਏ, ਸਾਨੂੰ ਵੀਰ।
ਤਾਂ ਬਿਲਕੁਲ ਸੀਸੀਟੀਵੀ ਜਿਹੜੀ ਤੁਸੀਂ ਦੇਖ ਵੀ ਸਕਦੇ ਹੋ ਕਿ ਇੱਕੋ ਗੱਡੀ ਨੂੰ ਇੰਨੀਆਂ ਗੱਡੀਆਂ ਘੇਰਾ ਪਾਉਂਦੀਆਂ ਨੇ, ਨਾਲ ਮੋਟਰਸਾਈਕਲ ਦੇ ਉੱਤੇ ਨੌਜਵਾਨ ਹੁੰਦੇ ਨੇ ਜਿਹੜੇ ਇਹਦੀ ਪੂਰੀ ਘਟਨਾ ਨੂੰ ਅੰਜਾਮ ਦਿੰਦੇ ਨੇ।
ਹਾਏ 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 ਹਾਏ
ਤੁਸੀਂ ਵੀ ਭੈਣ ਜੀ ਇਹਨਾਂ ਦੀ,
ਹਾਂਜੀ।
ਹਾਏ ਹਾਏ
ਕੀ ਕਹਿਣਾ ਚਾਹੁੰਦੇ ਜੀ? ਭਰਾ ਦਾ ਸਾਇਆ ਚਲਾ ਗਿਆ ਹੁਣ।
ਮੈਂ ਵੀ ਇਨਸਾਫ ਮਿਲਣਾ ਚਾਹੀਦਾ ਮੇਰੇ ਭਰਾ ਨੂੰ।
ਸੋਚਿਆ ਸੀ ਕਿ ਕਦੀ ਇਸ ਤਰ੍ਹਾਂ ਹੋ ਜਾਏਗਾ?
ਕਦੇ ਨਹੀਂ ਸੋਚਿਆ ਸੀ।
ਅੱਛਾ, ਜਦੋਂ ਕੁਝ ਕਹਿੰਦਾ ਹੁੰਦਾ ਸੀ ਕਿ ਮੈਨੂੰ ਧਮਕੀਆਂ ਧਮਕੀਆਂ ਕੋਈ ਆਉਂਦੀਆਂ ਨੇ?
ਧੋਖੇ ਨਾਲ ਹੀ ਕੋਈ।
ਅੱਛਾ, ਛੇੜਛਾੜ ਕਿਹਦੇ ਨਾਲ ਹੁੰਦੀ ਹੁੰਦੀ ਸੀ?
ਉਹ ਛੇੜਛਾੜ ਉਹਦੇ ਨਾਲ ਹੀ, ਉਹ ਜਿਹੜਾ ਮੁੰਡਾ ਪਹਿਲਾਂ।
ਉਹ ਜਿਹੜਾ ਦੂਸਰਾ ਮੁੰਡਾ, ਉਹਦੀ ਭੈਣ ਦੇ ਨਾਲ ਹੁੰਦੀ ਹੁੰਦੀ ਸੀ ਛੇੜਛਾੜ?
ਹਾਂਜੀ, ਇਹਦੇ ਨਾਲ ਕੋਈ ਗੱਲ ਹਾਂਜੀ, ਇਹਨਾਂ ਨਾਲ ਕੋਈ ਗੱਲ ਨਹੀਂ।
ਬਿਲਕੁਲ, ਇਹਦਾ ਦੇਖੋ, ਇਹ ਦੱਸਣ ਦੇ ਕਿ ਇਹਦਾ ਕੋਈ ਕਸੂਰ ਤੱਕ ਨਹੀਂ ਸੀ, ਛੇੜਛਾੜ ਹੁੰਦੀ ਸੀ, ਜਿਹੜਾ ਲੜਕਾ ਨਾਲ ਗਿਆ ਸੀ ਤਾਂ ਦੁਸ਼ਮਣੀ ਉਹਦੇ ਨਾਲ ਸੀ। ਤਾਂ ਕੰਮ
ਉਹਨੇ ਹੀ ਕੜਿਆ ਮੇਰੇ ਵੀਰ ਨੂੰ ਕਰੋ, ਉਹਨੇ ਹੀ ਕੜਿਆ ਵਾ।
ਕੱਢ ਮੇਰੇ ਭਰਾ ਨੇ ਦਿੱਤੀ ਇਹਨਾਂ ਨੂੰ ਵੀ ਇਨਸਾਫ ਓਦਾਂ ਹੀ ਮਿਲਣਾ ਚਾਹੀਦਾ ਜਿੱਦਾਂ ਮੇਰੇ ਭਰਾ ਨੂੰ ਗੋਲੀਆਂ ਮਾਰ ਕੇ ਮਾਰੀਆਂ, ਇਹਨਾਂ ਨੂੰ ਵੱਜਣੀਆਂ ਚਾਹੀਦੀਆਂ।
ਬਿਲਕੁਲ, ਇਹ ਰੋਂਦੇ ਬਿਖਲਾਉਂਦੇ ਸਿਰਫ ਤੇ ਸਿਰਫ ਇਹ ਮੰਗ ਕਰਦੇ ਪਏ ਪ੍ਰਸ਼ਾਸਨ ਤੋਂ ਕਿ ਹੁਣ ਘਾਟਾ ਤੇ ਪੂਰਾ ਹੋ ਨਹੀਂ ਸਕਦਾ ਜਿਹੜਾ ਇਸ ਪਰਿਵਾਰ ਨੂੰ ਪੈ ਗਿਆ, ਪਰ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ, ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਆ, ਜਿਹੜੇ ਉਹਨਾਂ ਦੀ ਸਜ਼ਾ ਬਣਦੀ ਉਹਨਾਂ ਨੂੰ ਸਜ਼ਾ ਉਹ ਦਿੱਤੀ ਜਾਵੇ, ਤਾਂ ਜੋ ਇਸ ਪਰਿਵਾਰ ਦੇ ਜ਼ਖਮਾਂ ਦੇ ਉੱਤੇ ਮਰਹਮ ਲੱਗ ਸਕੇ, ਥੋੜ੍ਹਾ ਬਹੁਤ ਮਰਹਮ ਲੱਗ ਸਕੇ। ਫਿਲਹਾਲ ਦੀ ਘੜੀ ਰਾਣੇ ਦੇ ਪਿਤਾ ਜਿਹੜੇ ਨੇ ਉਹ ਪਹਿਲਾਂ ਉਹਨਾਂ ਦੀ ਮੌਤ ਹੋ ਗਈ ਸੀ, ਦੋ ਭਰਾ ਵੀ ਉਹਨਾਂ ਦੀ ਵੀ ਮੌਤ ਹੋ ਗਈ ਸੀ। ਰਾਣਾ ਤੀਸਰਾ ਭਰਾ ਵਾ, ਇੱਕ ਹੁਣ ਛੋਟਾ ਭਰਾ ਜਿਹੜਾ ਵਾ ਉਹਦੇ ਸਿਰ ਦੇ ਉੱਤੇ ਹੁਣ ਪੂਰਾ ਦਾਰਮਦਾਰ ਹੈ ਘਰ ਦਾ। ਤਾਂ ਹੁਣ ਪ੍ਰਸ਼ਾਸਨ ਅਗਲੀ ਕਾਰਵਾਈ ਕੀ ਕਰਦਾ, ਤੇ ਸਰਕਾਰਾਂ ਤੋਂ ਵੀ ਕਿਤੇ ਨਾ ਕਿਤੇ ਇਹ ਜ਼ਰੂਰ ਮੰਗ ਕਰਦੇ ਨੇ ਕਿ ਸਰਕਾਰਾਂ ਵੀ ਇਸ ਪਰਿਵਾਰ ਦੀਆਂ ਬਾਹਾਂ ਜ਼ਰੂਰ ਫੜੇ, ਪਰਿਵਾਰ ਦੀ ਇਸ ਦੀ ਬਾਂਹ ਫੜ ਕੇ ਇਹਨਾਂ ਨੂੰ ਕਿਤੇ ਨਾ ਕਿਤੇ ਕੁਝ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਜਾਂ ਫਿਰ ਇਹਨਾਂ ਦੇ ਘਰ ਦੇ ਉੱਤੇ ਜਿਹੜੀ ਛੱਤ ਹੈ ਉਹ ਬਾਲਿਆਂ ਦੀ, ਉਹ ਛੱਤਾਂ ਸਹੀ ਹੋਣ, ਜਾਂ ਫਿਰ ਹੋਰ ਵੀ ਜੋ ਮਾਲੀ ਹਾਲਤ ਵਾ ਉਹ ਜਿਹੜੀ ਸਹੀ ਕਰਨ ਦੇ ਵਿੱਚ ਸਰਕਾਰ ਜ਼ਰੂਰ ਮਦਦ ਕਰੇ, ਅਸੀਂ ਇਹ ਵੀ ਅਪੀਲ ਕਰਦੇ ਹਾਂ। ਪਰ ਫਿਲਹਾਲ ਦੀ ਘੜੀ ਪੂਰਾ ਇਲਾਕਾ ਉਸ ਨੌਜਵਾਨ ਦੀ ਤਾਰੀਫ ਜ਼ਰੂਰ ਕਰਦਾ ਪਿਆ ਕਿ ਉਹ ਆਪਣੇ ਕਾਰੋਬਾਰ ਦੇ ਵੱਲ ਖਾਸ ਧਿਆਨ ਰੱਖਦਾ ਹੁੰਦਾ ਸੀ। ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਸੀ ਜਿਹੜੀ ਜ਼ਿਆਦਾਤਰ ਅਸੀਂ ਸੁਣਨ ਨੂੰ ਆਉਂਦੀ ਹੈ ਕਿ ਪੰਜਾਬ ਦੇ ਵਿੱਚ ਲਫੰਡਰਬਾਜ਼ੀ ਜਿਹੜੀ ਆ ਉਹ ਮੁੰਡਿਆਂ ਦੇ ਵਿੱਚ ਬਹੁਤ ਹੁੰਦੀ ਹੈ। ਇਸ ਤਰ੍ਹਾਂ ਦੀ ਗੱਲ ਇਸ ਨੌਜਵਾਨ ਦੇ ਵਿੱਚ ਨਹੀਂ ਨਜ਼ਰ ਆਈ ਸੀ। ਪਰਿਵਾਰ ਵੱਲੋਂ ਸਿਰਫ ਤੇ ਸਿਰਫ ਪ੍ਰਸ਼ਾਸਨ ਦੇ ਕੋਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਦੇਖਦੇ ਹਾਂ ਕਿ ਹੁਣ ਪ੍ਰਸ਼ਾਸਨ ਦੇ ਵੱਲੋਂ ਅਗਲਾ ਕਦਮ ਕੀ ਚੁੱਕਿਆ ਜਾਂਦਾ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਝਬਾਲ।